ਕੀ ਹਾਲ ਚਾਲ ਆ ਬਈ, ਹੋਰ ਠੀਕ ਠਾਕ ਸਾਰੇ? ਇਹ ਜਾਨਵਰ ਪੰਛੀ ਕਿੱਦਾਂ ਵੀ ਹੋਣਗੇ ਵਧੀਆ ਸੈੱਟ ਹਨਾ ਬਈ। ਤੇ ਅੱਜ ਦਿੰਨੇ ਇਹਨੂੰ ਫੇਰ ਕਿੰਨਾ ਪਾਣੀ? 15, ਠੀਕ ਹੈ, 15 ਤੋਂ ਘੱਟ ਹੈ ਅੱਜ, ਕਿਉਂਕਿ 3 ਦਿਨ ਦੀ ਉਹ ਪੈ ਗਈ, ਵਿੱਚ ਵਾਟ ਪੈ ਗਈ 3 ਦਿਨ ਦੀ। ਦਈਏ ਬਾਬੇ ਵੀ ਇਹਨੂੰ ਪਾਣੀ, ਫਿਰ ਕਰਦੇ ਆ ਸ਼ੇਅਰ। ਲਓ ਜੀ ਬਾਬੇ, ਪਾਣੀ ਤਾਂ ਦੇਤਾ ਬਾਬੇ ਨੂੰ, ਠੀਕ ਆ। ਇਹ ਛੱਡਾਂਗੇ 7, 7:30 ਵਜੇ, ਪ੍ਰੋਪਰ 7:30। ਬਸ 2 ਮਿੰਟ ਰਹਿ ਗਏ, 7:28 ਹੋ ਗਏ, 30 ਹੋ ਜਾਣ ਫਿਰ ਮਾਰ ਦਾਂਗੇ ਓਲਾ ਬਾਬਿਓ ਜੀ। ਠੀਕ ਹੈ, ਕਰਦੇ ਆ ਸ਼ੇਅਰ ਬਾਬਿਓ, ਦਿੰਦੇ ਆ ਤੁਹਾਨੂੰ ਅਪਡੇਟ। ਭਾਈ ਬਾਬੇ ਹੋ ਗਏ ਟਾਈਮ 7:30 ਹੋ ਗਏ, ਜਮੀ ਸਹੀ, ਕੋਈ ਬਾਤ ਘੱਟ ਨਹੀਂ। 7:30 ਜਮਾਂ ਸਹੀ ਬਾਬਿਓ। ਲਓ ਜੀ ਬਾਬਾ, ਮੈਂ ਆ ਕੀ ਹੋ ਗਿਆ ਓਏ? ਮੈਨੂੰ ਲੱਗਾ ਘਰ 'ਚ ਹੀ ਵੱਜਿਆ ਕਿਸੇ ਦੇ। ਕਿੱਧਰ ਵਗ ਗਿਆ? ਦੇਖੀ ਕਿਤੇ ਮੰਮੀ ਨਾ ਡਿੱਗਿਆ ਹੋਵੇ ਪਤੰਦਰ। ਸਵੇਰੇ ਸਵੇਰੇ ਆ ਗਿਆ, ਆ ਗਿਆ, ਉਹ ਫਿਰਦਾ। ਠੀਕ ਹੈ, ਬਸ 7, ਸਾਢੇ ਛੱਡਤਾ। ਇਸ ਤੋਂ ਬਾਅਦ ਵਿੱਚ ਆਪਾਂ ਕੀ ਕਹਿੰਦੇ ਨੇ, ਜਿਹੜੇ ਬਾਕੀ ਦੇ ਕਬੂਤਰੀਆਂ ਨੇ, ਚਿੱਟੀਆਂ ਵਾਲੀ ਹੋ ਗਈ, ਇਹਦਾ ਉਡਾ ਦਾਂਗੇ। ਹਾਂ ਬਈ। ਤੇਰੇ ਬਈ ਇਹਨੂੰ ਰਾਹ ਕੇ ਕਬੂਤਰ ਹੀ ਫਿਰਦੇ ਨੇ, ਖੜਦੇ ਖੜਦੇ ਉਹ ਫਿਰਦੇ ਦੋ। ਠੀਕ ਹੈ, ਆਪਣੇ ਵਾਲਾ ਉਹ ਫਿਰਦਾ ਆ ਗਿਆ। ਉਹ ਮੈਂ 10 ਕੁ ਵਜੇ ਤੱਕ ਆਪਾਂ ਉਹਨੂੰ ਛੱਡਾਂਗੇ ਚਿੱਟੀਆਂ ਵਾਲੀ ਨੂੰ। ਤੇ ਡੱਬੀ ਦੇਖਾਂਗੇ ਯਾਰ, ਡੱਬੀ ਵੀ ਨਾ ਨਾ ਹਲੇ ਨਹੀਂ ਛੱਡਦੇ, ਚਿੱਟੀਆਂ ਵਾਲੀ ਉਡਾਵਾਂਗੇ। ਇਹਨੇ ਬੱਚੇ ਨੂੰ ਦਾਣਾ ਪਾਣੀ ਇਹਦਾ ਕਲੀਅਰ ਹੋ ਜੇ, ਬੱਚਾ ਭੁੱਖਾ ਰਹਿੰਦਾ ਬਸ ਇਹਨਾਂ ਕਰਕੇ ਵਿਚਾਰਾ। ਇਹ ਯਾਰ ਮੈਨੂੰ ਐਂ ਲੱਗਦਾ ਹਨਾ, ਇਹ ਤੁਸੀਂ ਦੱਸੋ ਮਾੜਾ ਜਿਹਾ ਕੀ ਨਿਕਲੂ, ਕਬੂਤਰ ਨਿਕਲੂ ਜਾਂ ਕਬੂਤਰੀ ਨਿਕਲੂ? ਮੈਨੂੰ ਤਾਂ ਪਤੰਦਰ ਹੀ ਨਹੀਂ ਲੱਗਦਾ ਜਿਵੇਂ ਕਬੂਤਰ ਨਿਕਲੂ ਯਾਰ ਇਹ।
ਹਨਾ। ਬਾਕੀ ਕੋਈ ਪਤਾ ਨਹੀਂ ਹੈਗਾ। ਦੇਖੋ, ਆਰਾਮ ਨਾਲ ਬੈਠਾ ਰਹਿੰਦਾ, ਐਂ ਬਿਠਾਈ ਰੱਖੇ। ਹਾਂਜੀ ਬਾਬੇ, ਤੁਹਾਨੂੰ ਇੱਕ ਚੀਜ਼ ਦੱਸਣੀ ਭੁੱਲ ਗਏ ਜੀ। ਆਪਾਂ ਨੇ ਆਹ ਲਗਵਾਇਆ ਕੱਲ ਨਾ, ਲਾਇਆ ਆਪਾਂ ਆਪੇ ਲਾਇਆ ਗਾ। ਐਂ ਤਾਂ ਕੌਣ ਲਾਉਣਾ ਹੁੰਦਾ ਕੋਈ। ਐ ਕਬੂਤਰਬਾਜ਼ਾਂ ਦਾ ਸਮਾਨ ਆਪ ਹੀ ਲਾਇਆ ਘਰੇ, ਬਸ ਬਣਾਇਆ ਬਣਾਇਆ ਸੀ, ਠੀਕ ਹੈ। ਤੁਹਾਨੂੰ ਕਿੰਨੀਆਂ ਵੀਡੀਓ ਦੇ ਵਿੱਚ ਬਈ ਕਹੀ ਜਾਂਦੇ ਸੀ, ਕਹੀ ਜਾਂਦੇ ਵੀ ਬਣਾਵਾਂਗੇ, ਪੋਲ ਬਣਾਵਾਂਗੇ, ਉੱਥੇ ਲਾਵਾਂਗੇ, ਹਨਾ। ਐਂ ਚੱਲੀ ਗਿਆ ਪ੍ਰੋਸੈਸ ਉਦੋਂ ਦਾ, ਤੇ ਕੱਲ ਜਾ ਕੇ ਪ੍ਰੋਸੈਸ ਹੋ ਗਿਆ, ਠੀਕ ਆ ਬਾਈ। ਕੱਲ ਊਂ ਤਾਂ ਮੈਨੇ ਸ਼ਾਰਟ ਐਂਡ ਵੀਡੀਓ ਪਾਤੀ ਸੀਗੀ, ਬਾਕੀ ਦੇਖ ਲਈ ਹੋਣੀ, ਕੋਈ ਪਤਾ ਨਹੀਂ। ਬਾਕੀ ਜਿਨ੍ਹਾਂ ਨੇ ਦੇਖੀ ਹੋਣੀ ਉਹਨਾਂ ਦਾ ਲੱਗ ਗਿਆ ਪਤਾ। ਇਹ ਲਾਇਆ ਪੋਲ, ਇਹ ਬਣ ਗਿਆ ਆਪਣਾ 50 ਕੁ ਰੁਪਏ ਦਾ ਬਣ ਗਿਆ ਸੀ। ਇਹ ਤਾਂ ਛੋਟਾ ਹੈ, ਇੱਕ ਬਣਾਵਾਂਗੇ ਹੋਰ ਵੱਡਾ, ਇੱਕ ਇੱਥੇ ਹੋ ਜਾਊਗਾ ਪੋਲ, ਠੀਕ ਹੈ। ਇੱਕ ਪੋਲ ਹੋ ਜਾਊਗਾ ਉਹ ਕਿਨਾਰੇ ਤੇ, ਠੀਕ ਹੈ। ਓਕੇ ਜੀ ਬਾਬੇ ਜੀ, ਹਨਾ। ਐਂ ਦੋ ਛਤਰੀਆਂ ਹੋ ਜਾਣਗੀਆਂ, ਛਤਰੀ ਵੀ ਲਿਆਵਾਂਗੇ ਜੀ, ਇੱਕ ਦੋ, ਇੱਕ ਸੱਚ ਹੋਰ। ਤੇ ਬੱਚੇ ਉਰੀ ਚੜ੍ਹ ਗਏ ਆਪਣੇ ਜੀ। ਇਹ ਖੜ ਜਾਓ ਜੀ, ਦੁਬਾਰਾ ਤਾਂ ਨਹੀਂ ਹੋ ਗਿਆ ਜੀ। ਉਹ ਫਿਰਦੇ ਬਈ ਤਿੰਨ, ਖੜ ਜਾਓ। ਇੱਕ ਉਹ ਫਿਰਦਾ ਅਨੁਰਾਗ ਕਬੂਤਰਾਂ ਨਾਲ ਉੱਡ ਰਿਹਾ ਵੀ ਆਪਣਾ ਬੱਚਾ ਜੀ। ਠੀਕ ਆ ਬਾਬਿਓ, ਤੁਸੀਂ ਬਸ ਕਮੈਂਟ ਕਰਕੇ ਹੀ ਦੱਸਣਾ ਵੀ ਪੋਲ ਕਿੱਦਾਂ ਦਾ ਲੱਗਿਆ ਤੁਹਾਨੂੰ ਜੀ, ਵੀ ਕਿਵੇਂ ਲੱਗਿਆ ਤੁਹਾਨੂੰ ਪੋਲ। ਆਹ ਦੋ ਕਬੂਤਰ ਹੀ ਫਿਰਦੇ ਨੇ, ਕਿਹਦੇ ਨੇ, ਕਿਹਦੇ ਨੇ, ਕਿਹਦੇ ਨੇ? ਖੜ ਜਾਓ। ਖੜ ਜਾਓ ਯਾਰ। ਹਾਂ ਵਾਹ ਵਾਹ, ਹਾਂ ਵੀ ਆ ਫਿਰਦੇ ਨੇ, ਆ ਫਿਰਦੇ। ਇੱਕ ਤਾਂ ਫੋਨ ਦੀ ਬ੍ਰਾਈਟਨੈਸ ਸੀ ਨਾ। ਆਹ ਫਿਰਦੇ ਨੇ ਦੋ, ਇੱਕ ਆਪਣਾ ਬੱਚਾ ਉਹਨਾਂ ਦੇ ਵਿੱਚ ਬਈ ਓਏ। ਇਹ ਖੜ ਜਾਓ, ਬੱਚਾ ਆ ਫਿਰਦਾ ਨੀਚਾ, ਆ ਵੀ ਆ ਫਿਰਦਾ, ਠੀਕ ਹੈ। ਆ ਗਈ ਬੈਰੀ ਜੇ ਬਾਜ, ਜਿਹੜੇ ਢੰਗ ਨਾਲ ਮੈਨੂੰ ਲੱਗ ਰਿਹਾ, ਆ ਗਈ ਬੈਰੀ ਤੇ ਬਾਜ ਮੈਨੂੰ ਲੱਗਦਾ ਬਾਈ। ਦੇਖੋ ਕਿਵੇਂ ਉੱਡਣ ਲੱਗ ਗਏ, ਹੋਰ ਇਹ ਲੋਟ ਜੇ ਫਰ ਮਾਰ ਕੇ।
ਟਾਈਮ ਹੋ ਗਿਆ ਬਾਬਿਓ 8:26 ਜੀ। ਕਰਦੇ ਆ, ਦਿੰਨੇ ਆ ਤੁਹਾਨੂੰ ਅਪਡੇਟ, ਕੀ ਕਰਦੇ ਨੇ ਇਹ ਐਂਡ ਤੱਕ। ਆ ਕਬੂਤਰ, ਅੱਛਾ ਉਹਨਾਂ ਦੀ ਆ, ਅਨੁਰਾਗ ਕੀ ਆ। ਲਓ ਜੀ ਬਾਬਿਓ ਜੀ, ਆਪਣਾ ਟਾਈਮ ਹੋ ਗਿਆ ਆਹ ਆਪਣਾ 10:11। ਠੀਕ ਹੈ, ਹੁਣ ਆਪਣਾ ਬੱਚਾ ਦਿਖਾਉਣਾ ਤੁਹਾਨੂੰ, ਹਟ ਜਿਓ। ਆ ਫਿਰਦਾ, ਕਾਢ ਦਿਓ, ਕਾਢ ਦਿਓ। ਅੱਜ ਵਧੀਆ ਕੈਪਚਰ ਹੋਇਆ ਫੋਨ ਆ ਜਾਂਦਾ ਬਾਬਿਓ। ਉਹ ਟੱਪ ਗਿਆ ਉੱਧਰ ਨੂੰ। ਅੱਜ ਬਹੁਤ ਵਧੀਆ ਫਿਰਦਾ ਬਾਬੇ ਬੱਚਾ ਆਪਣਾ, ਐਨ ਗਿੱਧਾ ਪਾਉਂਦਾ ਫਿਰਦਾ ਉਹ ਬਾਬਾ ਕਿਆ। ਠੀਕ ਹੈ, ਹੁਣ ਚਿੱਟੀਆਂ ਵਾਲੀ ਉਡਾਈਏ ਕਿ ਨਾ, ਕੀ ਕਰੀਏ? ਦੋ ਆਪਣੇ ਲਵੇ ਹੈਗੇ ਨੇ, ਚਲੋ ਉਡਾਉਣੇ ਆ, ਬਹੁਤ ਚਿਰ ਹੋ ਗਿਆ। 10 ਵੀ ਛੱਡਣੇ ਸੀ, ਆਪਾਂ ਵਗ ਗਏ ਤੀ ਦੁਕਾਨ ਦਾ ਸਮਾਨ ਜਾ ਲੈ ਕੇ ਆਇਆ। Welcome. ਹਾਂਜੀ, ਕਿਵੇਂ ਹੋ ਜੀ ਸਾਰੀਆਂ ਕਬੂਤਰੀਆਂ? ਲਓ ਜੀ ਆ ਗਈ। ਤੇ ਹਾਂ, ਤੁਹਾਨੂੰ ਇੱਕ ਚੀਜ਼ ਦਿਖਾਉਣਾ, ਹਟ ਜਾਓ। ਕਬੂਤਰੀ ਆਪਣੀ ਝਾੜ ਗਈ ਫਰ, ਆਹ ਦੇਖ ਲਓ। ਠੀਕ ਹੈ, ਇੱਧਰਲਾ ਦੇਖ ਲਓ। ਚਲੋ ਕੋਈ ਨਾ, ਹੁਣ ਇਹਦੇ ਅੰਦਰ ਹੀ ਛੱਡ ਦਿੰਦੇ। ਚਲੋ ਉਡਾ ਦੇ, ਕੁਛ ਨਹੀਂ ਹੁੰਦਾ, ਜਾਣ ਦੇ। ਇੱਕ ਅੱਜ ਦਿਨ ਨੂੰ ਉੱਡਿਆ ਹੋਰ। ਇੱਕ ਛੱਡ ਦਈਏ ਆਪਾਂ ਟੰਡ ਬਾਈ। ਠੀਕ ਆ। ਚੜ੍ਹ ਗਏ, ਡੱਬੀ ਨਹੀਂ ਉਡਾਉਂਦੇ। ਬਾਬਾ ਮੇਰੀ ਸਲਾਹ ਬਣੀ ਆ, ਊਂ ਤਾਂ 11 ਵੱਜ ਕੇ ਪਤਾ ਨਹੀਂ 5 ਮਿੰਟ ਹੋ ਗਏ। ਮੇਰੀ ਸਲਾਹ ਬਣੀ ਆ ਹਨਾ ਵੀ ਜਿਵੇਂ ਡੱਬੀ ਵੀ ਉਡਾ ਦਈਏ। ਡੱਬੀ ਵੀ ਹੁਣ ਤਾਂ ਹੋ ਗਈ ਠੀਕ ਆ। ਐ ਨਹੀਂ ਹੈਗਾ ਵੀ ਬਿਮਾਰ ਹੋ ਗਈ ਬਈ ਇਹ, ਐ ਨਹੀਂ, ਮਤਲਬ ਫੰਗਾਂ ਕਣੀ ਸੈੱਟ ਹੋ ਗਈ ਵੀ ਫੰਗ ਇਹਦੇ ਪ੍ਰੋਪਰ ਪ੍ਰੋਪਰ ਜੇ ਹੋ ਗਏ, ਜਿਵੇਂ ਕਹਿੰਦੇ ਸੀ ਆਪਾਂ। ਬਸ ਰੰਗ ਰੁੰਗਾ ਕਰਨਾ ਰਹਿੰਦਾ, ਰੰਗ ਕਰ ਦਿਆਂਗੇ। ਖੜ ਜਾ, ਤੁਹਾਨੂੰ ਦਿਖਾਵਾਂ ਇਹ ਕਬੂਤਰ ਬੱਚਾ। ਹਾਂ, ਆਹ ਦੇਖੋ, ਫੰਗ ਤਾਂ ਸਾਰੇ ਆ ਗਏ। ਆ ਹੁਣ ਫੜਦੇ ਫੜਦੇ ਹੋ ਗਿਆ ਆ ਕੰਨੀਆਂ ਜਿਹੀਆਂ। ਠੀਕ ਆ, ਲੈ ਇੱਧਰਲਾ ਤੇ ਬਸ ਆਹ ਨਹੀਂ, ਆਹ ਰਹਿ ਗਿਆ ਛੋਟਾ ਜਿਹਾ। ਪੂੰਛ ਵੀ ਬਸ ਇਹ ਵੀ ਆ ਗਈ, ਥੋੜ੍ਹੀ ਥੋੜ੍ਹੀ ਰਹਿੰਦੀ ਆ ਬਸ ਪੱਟੀ ਹੋਈ। ਹੁਣ ਤਾਂ ਕੱਲ ਵੀ ਉਡਾ ਗਿਆ ਤੀ ਅਰਸ਼, ਵੀਡੀਓ ਨਹੀਂ ਬਣੀ। ਠੀਕ ਆ, ਤੇ ਛੱਡਤੀ ਅੱਜ। ਇਹਦਾ ਵੀ ਬਸ ਹੁਣ ਕਰਾ ਕੇ ਇਹਦੀ ਸਾਰੀਆਂ ਉਡਾਰੀਆਂ ਉਡਾਈਆਂ ਮਤਲਬ ਇਹਨੂੰ, ਇਸ ਤੋਂ ਬਾਅਦ ਪਾਣੀ ਕੱਢ ਦਿਆਂਗੇ। ਠੀਕ ਆ ਜੀ, ਫਿਰ ਦੇਖਾਂਗੇ ਇਹਦਾ ਸਾਰਾ। ਬਾਕੀ ਤਿੰਨ ਆ ਫਿਰਦੇ ਨੇ। ਟਾਈਮ ਹੋ ਗਿਆ ਬਈ 11 ਵੱਜ ਕੇ 6 ਮਿੰਟ। ਠੀਕ ਆ, ਚਲੋ ਦੇਖਦੇ ਆ ਡੱਬੀ ਕਿੰਨਾ ਚਿਰ ਉੜਦੀ ਆ। ਹਾਂਜੀ ਬਾਬੇ ਜੀ, ਪੂਰੇ 12 ਵੱਜ ਗਏ, ਸਹੀ 12। ਠੀਕ ਹੈ, ਮੈਂ ਲੱਗ ਰਿਹਾ ਸੀ ਵੇਟ ਕਰਨ ਮੈਂ ਕਦੋਂ 12 ਵੱਜਣ, ਵੀਡੀਓ ਕਰੀਏ ਚਾਲੂ। ਠੀਕ ਹੈ, ਜਾਨਵਰ ਆਪਣੇ ਫਿਰਦੇ ਨੇ ਉੜਦੇ ਜੀ, ਹਨਾ, ਦਿਖਾਈਏ। ਕਿੱਧਰ ਵਗ ਜਾਂਦੇ ਨੇ ਆ? ਹੁਣ ਉਰੇ ਫਿਰਦੇ, ਜਦੋਂ ਹੀ ਕੈਮਰਾ ਔਨ ਕਰ ਲਿਆ ਉਦੀ ਲੰਘ ਗਏ। ਉਹ ਕੀ ਚੀਜ਼ ਆ? ਉਹ ਫਿਰਦੀ, ਉਹ ਤਾਂ ਉਹ ਕੋਲ ਹੋ ਰਿਹਾ ਕੋਈ। ਆਹ ਫਿਰਦੀ ਆ ਬਾਬੇ। ਖੜ ਜਾ, ਖੜ ਜਾ। ਮੈਨੂੰ ਵੀ ਨਹੀਂ ਦਿਖ ਰਿਹਾ ਯਾਰ। ਇੱਕ ਤਾਂ ਧੁੱਪ ਜੀ ਬਾਹਲੀ ਤੇਜ਼ ਆ। ਉਹ ਉਧਰ ਉੱਡੀ ਜਾਂਦੀਆਂ ਨੇ ਯਾਰ, ਚਾਰ ਚਾਰੇ ਨੇ ਆਪਣੀਆਂ। ਹਾਂਜੀ ਬਾਬੇ ਬਈ, ਕਬੂਤਰੀਆਂ ਬਹੁਤ ਜ਼ਿਆਦਾ ਚੰਦਰੀਆਂ ਫਿਰਦੀਆਂ ਨੇ, ਬਾਹਲੀਆਂ ਨਜਾਇਜ਼। ਪਤਾ ਹੀ ਨਹੀਂ ਕਿੱਧਰ ਕੁੱਧਰ ਗਾਇਬ ਨੇ, ਕੋਈ ਅਤਾ ਪਤਾ ਨਹੀਂ ਕਿੱਧਰ, ਪਤਾ ਨਹੀਂ ਹਨਾ, ਐ ਨਹੀਂ ਪਤਾ ਡਿੱਗ ਡੁੱਗ ਗਈਆਂ। ਉਹ ਦੇਖੀ ਜਾਂਦਾ ਕਾਹਨੂੰ, ਉੱਚੀਆਂ ਖੜ ਰਹੀਆਂ ਨੇ। ਇੱਕ ਤਾਂ ਫੋਨ ਦੀ ਬੈਟਰੀ ਸਲੋ ਹੋ ਰਹੀ ਹੈ, ਹੀਟ ਹੋ ਰਿਹਾ ਫੋਨ, ਹਨਾ। ਖੜ ਜਾਓ ਯਾਰ, ਕਬੂਤਰੀਆਂ ਲੱਭਣੀਆਂ ਪੈਣਗੀਆਂ। ਕਬੂਤਰੀਆਂ ਨਹੀਂ ਬਈ ਦੀਂਦੀਆਂ ਤੁਹਾਨੂੰ, ਤੁਹਾਨੂੰ ਤਾਂ ਨਹੀਂ ਦਿਖਣੀਆਂ, ਮੈਨੂੰ ਦਿਖ ਰਹੀਆਂ ਨੇ ਕਬੂਤਰੀਆਂ। ਬੱਦਲ ਵੜ ਰਹੇ ਨੇ, ਬੱਦਲਾਂ 'ਚ ਵੜ ਰਹੀਆਂ ਨੇ ਬਈ। ਚਾਰ ਦਿਨ ਚਾਰੇ ਬੰਦ ਖੜੀਆਂ ਨੇ, ਉਹ ਫਿਰਦੀਆਂ ਨੇ। ਤਿੰਨ ਤਿੰਨ ਫਿਰ ਰਹੀਆਂ ਨੇ, ਖੜ ਜਾਓ। ਤਿੰਨ, ਚੌਥੀ ਵੀ ਉਰੀ ਹੋ ਗਈ ਇਹਨਾਂ ਨੇੜੇ ਤੇੜੇ। ਖੜ ਜਾਓ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ। ਇਹ ਉਹ ਖੜ ਜਾਓ, ਨਹੀਂ ਦੀਂਦੀਆਂ ਬਈ। ਓਏ ਬਾਬਿਓ, ਨਾ ਬਈ, ਸੋਨੂੰ ਤਾਂ ਨਹੀਂ ਦੀਂਦੀਆਂ ਜਮਾਂ ਵੀ, ਨਹੀਂ ਦਿਖਣੀਆਂ ਤੁਹਾਨੂੰ ਤਾਂ। ਇਹਨਾਂ ਨੇ ਤਾਂ ਅੱਤੇ ਕਰਾ ਰੱਖੀ ਅੱਜ। ਹੈਂ, ਇੱਕ ਕਿੱਥੇ ਆ? ਨਾਲ ਹੀ ਆ, ਨਾਲ ਹੀ ਆ। ਕਬੂਤਰੀਆਂ ਬਹੁਤ ਬਈ ਚੰਦਰੀਆਂ ਫਿਰਦੀਆਂ ਨੇ। ਅੱਜ ਦਾ ਇੱਕ ਉੱਕ ਦਾ ਟਾਈਮ ਕਰਨਗੀਆਂ। ਬਹੁਤ ਵਧੀਆ ਉੱਡ ਰਹੀਆਂ ਨੇ ਯਾਰ ਅੱਜ, ਬਾਹਲੀਆਂ ਨਜਾਇਜ਼ ਵੀ ਜਿਵੇਂ ਹਨਾ ਬਾਹਲਾ ਸੋਹਣਾ ਕਰਿਆ ਹੋਇਆ ਬਣਿਆ ਪਾਣੀ, ਜਿਵੇਂ ਲਾਇਆ ਹੁੰਦਾ ਹਨਾ, ਐ ਉੱਡ ਰਹੀਆਂ ਨੇ ਜਿਵੇਂ ਹਨਾ ਬਾਜੀ ਬੂਜੀ ਹੋਵੇ ਹੋਵੇ। ਬਾਹਲੀਆਂ ਨਜਾਇਜ਼ ਸੋਹਣੀਆਂ ਉੱਡ ਰਹੀਆਂ ਨੇ ਯਾਰ। 7:30 ਦੀਆਂ ਉਡਾਈਆਂ। ਚਲੋ ਜੀ ਬਾਬੇ, ਕਬੂਤਰੀਆਂ ਦਾ ਪੂਰਾ ਜ਼ੋਰ ਲੱਗ ਰਿਹਾ ਹਨਾ, ਫਿਰਦੀਆਂ ਨੇ। ਮੈਂ ਕਿਤੇ ਪਾਸੇ ਪੂਸੇ ਨਾ ਡਿੱਗ ਟੁੱਗ ਜੇ ਜਾਣ, ਛਤਰੀ ਲਾ ਦੀ ਆਪਾਂ ਛੇਤੀ ਛੇਤੀ। ਲਓ ਜੀ ਬਾਬੇ, ਲਾਤੀ ਛਤਰੀ। ਦੇਖੋ, ਆਹ ਤੀ ਆਪਣਾ ਪੋਲ ਬਈ, ਠੀਕ ਹੈ। ਆਹ ਇੱਕ ਮੈਂ ਗੱਡੀ, ਇੱਕ ਉਰੇ ਗੱਡੀ ਹੈ। ਜਮੀ ਨਹੀਂ ਹਿਲਦਾ ਜਮੀ ਵੀ। ਦੇਖੋ ਕਿ ਸ਼ਾਰਟ ਵੀਡੀਓ ਪਾਈ ਤੀ ਇਹਦੇ ਉੱਤੇ ਬਾਈ। ਦੇਖੋ, ਐ ਪੱਤੀਆਂ ਲਾ ਕੇ ਵਧੀਆ ਛਤਰੀ ਹਾਣ ਖੜੀ ਆ ਉੱਤੇ ਖੂੰਜੇ 'ਚ। ਇੱਕ ਆਪਾਂ ਪੋਲ ਉੱਥੇ ਲਾਉਣਾ, ਠੀਕ ਆ, ਖੂੰਜੇ 'ਚ। ਕਬੂਤਰੀਆਂ ਫਿਰਦੀਆਂ। ਲਓ ਜੀ ਬਾਬੇ, ਆ ਗਈਆਂ। ਦੋ ਬਹਿ ਗਈਆਂ, ਤਿੰਨ ਬਹਿ ਗਈਆਂ, ਟੁੰਡ ਉੜ ਗਈ। ਇਹ ਬਹਿ ਗਈਆਂ ਬਈ 12 ਵੱਜ ਕੇ 48 ਮਿੰਟਾਂ ਤੇ। ਇਹ ਟੁੰਡ ਵੀ ਬਹਿ ਗਈ ਬਈ ਓਏ। ਚਲੋ ਛੇਤੀ ਛੇਤੀ, ਮੱਚਣ ਨਹੀਂ ਦਿੰਦੇ ਕਬੂਤਰਾਂ ਨੂੰ, ਕਬੂਤਰਿਆਂ ਨੂੰ ਮਤਲਬ, ਤਾਰ ਦੀ ਛੇਤੀ ਛੇਤੀ। ਇਹ ਬਹਿ ਗਈਆਂ 12 ਵੱਜ ਕੇ 48 ਮਿੰਟਾਂ ਤੇ। ਬਹੁਤ ਸੋਹਣੀਆਂ ਉੱਡੀਆਂ। ਦੇਖੋ ਬਾਬੇ, ਜਮੀ ਮੂੰਹ ਨਹੀਂ ਪੱਟਿਆ ਯਾਰ ਆ ਬੱਚੇ ਨੇ। ਦੇਖ ਲਓ ਤੁਸੀਂ ਕਿੰਨਾ ਚਿਰ ਉੱਡਿਆ ਵਿਚਾਰਾ। ਇਹ ਆਪਾਂ ਨੇ ਉਡਾਈਆਂ ਤੀ 9:30 ਵਜੇ ਨਾ, 10 ਕੁ ਵਜੇ ਉਡਾਈਆਂ, ਪਤਾ ਨਹੀਂ। ਆਹ ਦੇਖੋ, ਇਹ 7 ਵਜੇ ਛੱਡਿਆ ਸੀ ਵਿਚਾਰਾ, 7:30 ਪਿਆ ਨਾ ਝੋਟੇ ਜਿੱਡਾ। ਦੇਖ, ਐ ਮਾਰਦਾ ਛਾਲਾਂ ਇੱਧਰ ਉੱਧਰ। ਚਲੋ ਲਾਈਏ। ਆਹ ਦੇਖੋ ਟੁੰਡ ਕਿਵੇਂ ਲੱਗ ਰਹੀ ਆ ਹੌਂਕਣ, ਆਹ ਦੇਖੋ। ਹੁਣ ਵੀ ਲਾਵਾਂਗੇ ਉਹਨੂੰ ਡੱਬੀ ਨੂੰ ਪਾਣੀ, ਬਸ ਦੋ ਕੁ ਤਿੰਨ ਕੁ ਹੋਰ ਕਰਾ ਕੇ ਇਹਦੀਆਂ ਉਡਾਰੀਆਂ। ਬਾਬੇ, ਇੰਨੇ ਕੁ ਲੈ ਕੇ ਲਿਆਂਦਾ ਜਾਨਵਰ ਕੱਢ ਕੇ ਪਾਣੀ ਵਾਲਾ, ਬਸ ਦੂਜੀਆਂ ਕਬੂਤਰਾਂ ਨੂੰ ਬਸ ਕੁੰਡੇ 'ਚ ਪਾਣੀ ਪਿਆ ਦਿੰਨੇ ਆ, ਇਹਨੂੰ ਵੀ ਦਿੰਨੇ ਆ ਪਾਣੀ। ਲਓ ਜੀ ਬਾਬੇ, ਬੱਚੇ ਵਾਸਤੇ ਪਾਣੀ ਜਿਹਾ ਲੈ ਕੇ ਚੱਲੇ ਆ। ਇੱਕ ਮਿੰਟ। ਇਹਦੇ ਵਿੱਚ ਹੈਗਾ ਖੰਡ ਦਾ ਰਸ, ਥੋੜਾ ਥੋੜਾ ਹੈ, ਠੀਕ ਹੈ। ਆਹ ਦੇਖੋ, ਬਲਰ ਜਿਹਾ ਕਿਵੇਂ ਕਰੀ ਜਾਂਦਾ 1x। ਹਟ ਜਾ, ਕੈਮਰਾ ਨਹੀਂ ਸਾਫ਼। ਇਹ ਹਾਂ, ਹੁਣ ਕਲੀਅਰ ਕਰ ਰਿਹਾ। ਤੇ ਕਾਲਾ ਜਿਹਾ ਪਤਾ ਨਹੀਂ ਕੀ ਪੈ ਗਿਆ ਪਿੱਛੇ।
ਕਿਵੇਂ ਆ? ਠੀਕ ਆ। ਉਹ ਪਤੰਦਰਾ ਸਾਡੇ ਲਈ ਬਹੁਤ ਚੰਗਾ ਉੱਡੀ ਜਾਂਦਾ। ਅੱਜ ਪਾਵਾਂਗੇ ਇਹਨੂੰ ਬਦਾਮ। ਇੰਨਾ ਜ਼ੋਰ ਮਾਰ ਕੇ ਆਇਆ ਵਿਚਾਰਾ, ਬਦਾਮ ਤਾਂ ਪਾਉਣੇ ਬਣਦੇ ਨੇ ਇਹਦੇ। ਆਹ ਪਹਿਲਾਂ ਤਾਂ ਪਾਣੀ ਲਓ ਜੀ ਬਾਬਿਓ। ਬਸ, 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 ਬਹੁਤ ਹੈ, ਇੱਕ ਹੋਰ ਪੀਂਗਾ। ਪਾਣੀ ਪੂਰਾ ਖਿੱਚ ਗਿਆ, ਹਾਂ, ਜਦੋਂ ਉਡਾਇਆ ਤੀਗਾ 15 ml ਦੇ ਕੇ। ਚਲੋ ਵਧੀਆ ਨਾ, ਇੰਨਾ ਚੰਗਾ ਉੱਡੀ ਜਾਂਦਾ ਕਬੂਤਰ ਆਪਣੇ ਲਈ। ਦੇਖਦੇ ਆ, ਇਹਨੂੰ ਅੰਦਰ ਲੈ ਕੇ ਆਉਂਦੇ ਹਾਂ ਠੰਡੀ ਹਵਾ 'ਚ, ਕਮਰੇ ਦੇ ਵਿੱਚ। ਚਲੋ ਜੀ, ਕਮਰੇ 'ਚ ਲਿਆਏ ਤੀ। ਦੇਖੋ, ਪਿੰਜਰੇ ਵਿੱਚ ਪਾਣੀ ਵੀ ਛਿੜਕਤਾ ਥੋੜ੍ਹਾ ਥੋੜ੍ਹਾ, ਠੰਡਾ ਪੂਰਾ। ਤੇ ਪਹਿਲਾ ਪਾਣੀ ਤਾਂ ਇਹਨੇ ਖਿੱਚ ਗਿਆ ਪੂਰਾ, ਮਤਲਬ ਅੰਦਰੋਂ ਸੁੱਕ ਗਿਆ ਪੋਟੇ 'ਚੋਂ। ਬਸ। ਤੁਹਾਨੂੰ ਮੈਂ ਦੱਸਦਾ ਇਹਨੂੰ ਪਾਣੀ ਵੀ ਉੱਡਦੇ ਕਬੂਤਰ, ਊਂ ਤਾਂ ਬਾਕੀ ਸਾਰਿਆਂ ਨੂੰ ਪਤਾ ਹੀ ਹੁੰਦਾ। ਬਾਕੀ ਊਂ ਜਿਹੜੇ ਨਵੇਂ ਹਨਾ ਰੱਖੇ ਨੇ ਹਲੇ ਕਬੂਤਰ ਜਿਨ੍ਹਾਂ ਨੇ, ਉਹਨਾਂ ਨੂੰ ਜਿਹੜਾ ਉੱਡ ਕੇ ਆਇਆ ਕਬੂਤਰ, ਬਾਕੀ ਤਾਂ ਵੀਡੀਓ ਬਹੁਤ ਬਣਾਉਣ ਲੱਗ ਗਏ, ਵਲੌਗ, ਪਤਾ ਲੱਗ ਹੀ ਹੋ ਗਿਆ ਹੋਣਾ ਵੀ ਜਿਵੇਂ ਉੱਡ ਕੇ ਆਏ ਕਬੂਤਰ ਨੂੰ ਕਿੰਨਾ ਕੁ ਪਾਣੀ ਦੇਣਾ। ਕਦੇ ਕਦੇ ਤਾਂ ਨਾ ਕਈ ਵਾਰ ਹੁੰਦੇ ਨੇ ਆਪਣੇ ਵਰਗੇ, ਐਂ ਲਾ ਲਓ ਚੱਲ, ਆਪਣੇ ਵਰਗੇ ਤਾਂ ਕਾਹਨੂੰ ਹੁੰਦੇ ਨੇ ਬਈ ਹਨਾ ਵਿੱਚ ਜਵਾਕ, ਬਾਕੀ ਆਪਾਂ ਵੀ ਜਵਾਕ ਆ, ਆਪਾਂ ਐਡੇ ਨਹੀਂ ਹੈਗੇ। ਤੇ ਉਹ ਪਤਾ ਕੀ ਕਰਦੇ ਨੇ, ਕੌਲੀ ਰੱਖ ਦਿੰਦੇ ਨੇ ਮੂਹਰੇ, ਬਸ ਜਿੰਨਾ ਪੀ ਜਾਂਦਾ ਪੀ ਜਾਂਦਾ। ਐਂ ਕਬੂਤਰ ਬਸ ਐਂ ਬੱਚਾ ਜਿਹਾ ਕਬੂਤਰ ਖਰਾਬ ਹੋ ਜਾਂਦਾ। ਇੱਧਰ ਬਦਾਮ ਨੇ ਜੀ, ਠੀਕ ਹੈ। ਪੱਖਾ ਛੱਡ ਰੱਖਿਆ ਕਮਰੇ 'ਚ, ਬੈਠਾ ਥੱਲੇ। ਬਸ ਹੁਣ ਇਹਨੂੰ ਦੇ ਦੇਤਾ 2-3 ml ਪਾਣੀ ਪਿਆਤਾ ਇਹਨੂੰ। ਇਸ ਤੋਂ ਬਾਅਦ ਜਦੋਂ ਇਹ ਖਿੱਚ ਗਿਆ, ਮਤਲਬ ਸਾਰਾ ਅੰਦਰੋਂ ਇਹਦੇ ਪੋਟੇ 'ਚ ਸੁੱਕ ਗਿਆ, ਇਸ ਤੋਂ ਬਾਅਦ ਇਹਨੂੰ ਤੀਸਰੀ ਵਾਰ ਪਿਆ ਦਾਂਗੇ। ਤੀਸਰੀ ਵਾਰ ਪੂਰਾ ਐਨ ਭਰ ਕੇ ਡੱਕਵਾਂ ਵੀ ਐਨ ਪੂਰਾ ਸਿਰਾ ਜਮੀ, ਠੀਕ ਹੈ। ਸਿਰਾ ਨਹੀਂ, ਉਹਦਾ ਹੋਰ ਹੀ ਕੁਝ ਬੋਲੀ ਜਾਂਦਾ ਇੱਕ ਤਾਂ। ਤੇ ਪੂਰਾ ਭਰ ਕੇ ਪਿਆ ਦਾਂਗੇ ਬਾਬੇ ਨੂੰ ਖਿੱਚਵਾਂ ਹਨਾ। ਇਸ ਤੋਂ ਬਾਅਦ ਜਦੋਂ ਇਹ ਖਿੱਚਵਾਂ ਪਾਣੀ ਪੂਰਾ ਐਨ ਅੰਦਰੋਂ ਸੁੱਕ ਗਿਆ ਇਹਦੇ ਅੰਦਰੋਂ, ਇਸ ਤੋਂ ਬਾਅਦ ਇਹਨੂੰ ਬਦਾਮ ਆ, ਇਸ ਤੋਂ ਬਾਅਦ ਇਹਨੂੰ ਬਦਾਮ, ਠੀਕ ਆ। ਆ ਬੈਟਰੀ ਲੋ ਹੋ ਗਈ ਤੀ, ਉਹ ਆਪਸ਼ਨ ਜੀ ਆ ਗਈ 20% ਵਾਲੀ। ਤੇ ਬੈਠਾ ਵਧੀਆ, ਸਹੀ ਹੈ, ਬਹੁਤ ਵਧੀਆ ਉੱਡਿਆ ਅੱਜ ਤਾਂ, ਬਾਹਲਾ ਨਜ਼ਾਰਾ ਜੇ ਵਧੀਆ ਉੱਡਿਆ। ਹਾਂ, ਇੱਧਰ ਉੱਧਰ ਹਿੱਲ। ਪੈਰਾਂ ਦੀਆਂ ਪਹੁੰਚਾਂ ਜਮੀ ਲੋਟ ਹੋ ਗਈਆਂ ਬਾਬੇ, ਠੀਕ ਆ।
ਬੱਚਾ ਆਪਣਾ। ਤੇ ਹਾਂ, ਤੁਹਾਨੂੰ ਮੈਂ ਇੱਕ ਬਿੱਠ ਦਿਖਾਉਣਾ, ਖੜ੍ਹ ਜਾਓ। ਬਿੱਠ ਮਾਰੀ ਇਹਨੇ ਚਰਬੀ ਵਾਲੀ, ਆਹ ਬਿੱਠ ਚਿੱਟੀ ਜਿਹੀ, ਇਹ ਹੁੰਦੀ ਆ ਚਰਬੀ ਵਾਲੀ ਬਿੱਠ, ਠੀਕ ਆ ਬਈ। ਖੜ੍ਹ ਜਾਓ, ਆਹ ਕੋਪ ਜਿਹਾ ਲਾ ਦਈਏ। ਇੱਕ ਤਾਂ ਪਿੰਜਰੇ ਨੇ ਵੀ ਦੁਖੀ ਕਰ ਰੱਖਿਆ ਯਾਰ। ਪਿੰਜਰੇ ਤੇ ਉਹ ਲਾਉਣਾ ਮੈਂ ਘਰੇ ਜੁਗਾੜ ਬਣਾ ਕੇ ਕੁੰਡੀ ਕੋਈ। ਤਾਂ ਲਓ ਜੀ ਬਾਬਿਓ, ਪਿਆਈਏ ਇਹਨੂੰ ਪੂਰਾ ਭਰ ਕੇ। ਪੀ ਲਓ, ਖੜ੍ਹ ਜਾਓ। ਬਸ ਪੂਰਾ ਇਹ ਪਾਣੀ ਖਿੱਚ ਗਿਆ, ਮਤਲਬ ਸੁੱਕ ਗਿਆ ਇਹਦੇ ਪੋਟੇ ਅੰਦਰੋਂ ਜਿੰਨਾ ਵੀ ਹੈਗਾ ਸੀ, ਠੀਕ ਹੈ। ਹੁਣ ਇਹਨੂੰ ਭਰ ਕੇ ਪਿਆ ਤਾ, ਹੋਰ ਪੀਊਗਾ ਮੈਨੂੰ ਲੱਗਦਾ ਹੈ। ਨਾ, ਚੱਲ ਪੂਰਾ ਵੀ ਖਿੱਚਵਾਂ ਪਿਆ ਤਾ ਭਰ ਕੇ। ਹੁਣ ਲਾ ਦਈਏ ਬਸ। ਜਦੋਂ ਇਹ ਪਾਣੀ ਸੁੱਕ ਗਿਆ, ਇਸ ਤੋਂ ਬਾਅਦ ਵਿੱਚ ਇਹਨੂੰ ਪਾ ਦਾਂਗੇ ਇਹਦੇ ਹਿੱਸੇ ਦੇ ਬਦਾਮ। ਕਿੰਨੇ ਨੇ? ਛੇ ਨੇਗੇ, ਪੰਜ ਪਾਵਾਂਗੇ। ਪੰਜ ਵੀ ਨਹੀਂ ਖਾਣੇ ਮੈਨੂੰ ਤਾਂ ਲੱਗਦਾ ਯਾਰ। ਪਹਿਲਾਂ ਆਪਾਂ ਦੋ ਪਾਵਾਂਗੇ, ਪਹਿਲਾਂ ਕੱਟ ਕੇ, ਫਿਰ ਦੋ ਫੇਰ ਪਾਵਾਂਗੇ, ਦੇਖਦੇ ਹਾਂ। ਲਓ ਜੀ ਬਾਬਿਓ, ਤਿੰਨ ਬਦਾਮ ਕੱਟ ਲਏ, ਮਗਰ ਬਚ ਗਏ ਤਿੰਨ, ਮਗਰ ਤਿੰਨ ਬਚ ਗਏ। ਇਹਨੂੰ ਜੀ ਰੱਖ ਦਈਏ। ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ। ਹਾਂ, ਠੀਕ ਆ, ਸੁੱਕ ਜਿਹੇ ਵੀ ਗਏ ਥੋੜ੍ਹੇ ਜਿਹੇ। ਠੀਕ ਹੈ, ਰੱਖ ਤੇ। ਬਸ ਹੁਣ ਕੋਪ ਢੱਕ ਕੇ, ਇੱਕ ਤਾਂ ਯਾਰ ਕੁਰਸੀ। ਬਸ ਬਈ, ਹੁਣ ਜਦੋਂ ਖਾ ਗਿਆ ਨਾ ਇਹ, ਉਦੋਂ ਦਿਖਾਵਾਂਗੇ ਤੁਹਾਨੂੰ। ਤਾਂ ਹਾਂਜੀ ਬਈ, ਪਹਿਲਾਂ ਵਲੌਗ ਜਿਹਾ ਅੱਪ ਕਰਨਾ ਭੁੱਲ ਗਏ ਆਪਾਂ ਬਈ, ਹੁਣ ਕਰ ਦਿੰਨੇ ਆ ਅੱਪ। ਦਾਣਾ ਬਦਾਮ ਬਦੂਮ ਖਵਾ ਤੇ ਸੀਗੇ, ਠੀਕ ਆ ਬਾਬਿਓ। ਦੇਖਦੇ ਆ ਕੱਲ੍ਹ ਨੂੰ ਵੀ ਜਿਹੜੇ ਦੂਸਰੀਆਂ ਨੇਗੀਆਂ, ਆਹਾ ਚਿੱਟੀਆਂ ਵਾਲੀ ਹੋ ਗਈ, ਟੁੰਡ ਹੋ ਗਈ, ਇੱਕ ਡੱਬੀ ਹੋ ਗਈ, ਉਹ ਉਡਾ ਕੇ ਦੇਖਾਂਗੇ ਕੱਲ੍ਹ ਨੂੰ। ਚਲੋ ਬਈ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। ਬਾਏ ਬਾਏ। ਤਾਂ ਲਓ ਜੀ ਬਾਬਿਓ ਜੀ, 8 ਵੱਜ ਕੇ 12 ਮਿੰਟ ਹੋ ਗਏ ਜੀ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਈਏ ਜਿਹੜੇ ਉੱਡ ਕੇ ਆਏ ਜਾਨਵਰ, ਉਹਨਾਂ ਦੀ ਰੂਟੀਨ।
ਇੱਧਰ ਪਈ ਆ ਬਾਬਿਓ। ਇਹ ਲਾ ਮੈਨੂੰ ਤਾਂ ਲੱਗਦਾ ਭਿੱਜ ਕੇ ਹੋਣਗੇ, ਬਹੁਤ ਚਿਰ ਦੇ ਪਏ ਨੇ। ਕੱਲ੍ਹ ਸਨੇਹੀ ਭੇਜਤੇ ਤੀ, ਅੱਜ ਪਾਵਾਂਗੇ ਬਦਾਮ ਜੀ ਇਹਨਾਂ ਨੂੰ। ਦੇਖਦੇ ਹਾਂ ਅੱਜ ਖਾਣਗੇ ਕਿ ਨਹੀਂ। ਇੱਕ ਬਦਾਮ ਆ, ਉਹ ਤੇਰੀ ਓਏ, ਕਰਤਾ ਕੰਮ ਚੂਹੀ ਨੇ। ਆਹ ਦੇਖੋ ਬਾਬਿਓ, ਸਾਰੀ ਖਾ ਗਈ ਪਤੰਦਰ ਦੀ। ਚੱਲ ਚੱਲ ਚੱਲ, ਠੀਕ ਆ ਠੀਕ ਹੈ। ਆਹ ਦੋ ਕੁ ਤਾਂ ਠੀਕ ਨੇ ਬਈ। ਆਹ ਖਾਧਾ ਪਿਆ, ਆਹੀ ਖਾਧਾ। ਹਾਂ, ਅੱਧਾ ਕੱਢ ਰੱਖਿਆ ਸੀ ਬਾਹਰ। ਚਲੋ ਇਹਨੂੰ ਛੱਡ ਦਿੰਦੇ ਹਾਂ। ਦੇਖਿਓ ਚੂਹੀ ਖਾ ਗਈ ਬਾਬੇ ਬਦਾਮ ਦੋ, ਇੱਕ ਬਦਾਮ ਖਾ ਗਈ। ਚੱਲ ਤੈਂ ਕਿਹੜਾ ਬਾਜੀ ਉੱਡਣਾ। ਤੇ ਇਹਦੇ ਵਿੱਚ ਰੱਖਣਾ ਸੀ ਯਾਰ ਬਦਾਮ। ਹੁਣ ਖਾ ਕੇ ਦਿਖਾ, ਆਹੀ ਦਿਖਾਉਣਾ ਸੀ। ਬੱਚਾ ਆਪਣਾ ਵਧੀਆ ਉੱਤੇ ਲੱਗ ਰਿਹਾ, ਤੁਹਾਨੂੰ ਦਿਖਾਈਏ।